ਅਸੱਭਿਅਕ। ਆਪਣੇ ਆਂਗਣ ਦੇ ਰੁੱਖਾਂ ਨੂੰ ਜੇ ਆਪੇ ਹੀ ਕੱਟਦੇ ਰਹੇ, ਜੇਠ ਹਾੜ ਦੀਆਂ ਧੁੱਪਾਂ ਨੂੰ ਆਪਣੇ ਤਨ ਤੇ ਕਿੰਜ ਜਰਾਂਗੇ। ਮੋਹ ਪਿਆਰ ਤੇ ਦੋਸਤੀਆਂ ਦੇ ਨਿੱਘ ਨੂੰ ਜੇ ਨਾ ਸਾਂਭ ਸਕੇ, ਬਰਫ਼ਾਂ ਜੰਮੇ ਸੀਤ ਸਿਆਲੇ ਆਪਣੇ ਪਾਲੇ ਆਪ ਠਰਾਂਗੇ। ਇੰਜ ਹੀ ਜੇਕਰ ਆਪਣੇ ਬਾਜ਼ੂ ਆਪਣੇ ਹੱਥੀਂ ਕੱਟਦੇ ਰਹੇ, ਮੋਹਲੇ ਧਾਰ ਬਾਰਸ਼ੀ ਉੱਤੇ ਦਰਿਆਵਾਂ ਨੂੰ ਕਿੰਜ ਤਰਾਂਗੇ। ਜੇਕਰ ਜੁਗਨੂੰ ਅਤੇ ਚਿਰਾਗ ਮੁੱਠੀਆਂ ਅੰਦਰ ਘੁੱਟਦੇ ਰਹੇ, ਵਿੱਚ ਹਨੇਰੀ ਰੁੱਤੇ ਸਾਰੇ ਰੌਸ਼ਨੀਆਂ ਤੋਂ ਬਿਨਾਂ ਮਰਾਂਗੇ। ਜੇ ਸਾਰਾ ਹੀ ਸੜ ਗਿਆ ਜੰਗਲ, ਖੋਹਲੇ ਹੋ ਗਏ ਪਿੰਡ ਤੇ ਨਗਰ, ਕਿਸ ਕੋਲ ਜਾ ਕੇ ਦੁੱਖ ਫੋਲਾਂਗੇ, ਕਿਸ ਦੇ ਉੱਤੇ ਰਾਜ ਕਰਾਂਗੇ। ਸਦੀਆਂ ਪਿੱਛੋਂ ਜਦੋਂ ਕਦੇ ਵੀ ਹਿੱਕ ਥੇਹਾਂ ਦੀ ਖੋਦੀ ਜਾਊ, ਇਲਜ਼ਾਮ ਅਸੱਭੀ ਸਭਿਅਤਾ ਦਾ ਅਸੀਂ ਹੀ ਆਪਣੇ ਸਿਰ ਤੇ ਧਰਾਂਗੇ। ਬਾਂਦਰ ਇੱਕ ਦਿਨ ਖੋਜ ਕਰੇਗਾ ਕਿ ਉਹ ਬੰਦੇ ਤੋਂ ਬਣਿਆ ਹੈ। ਸਦੀਆਂ ਦੀ ਇੰਜ ਜਿੱਤੀ ਬਾਜੀ ਆਪਣੇ ਹੱਥੀਂ ਆਪ ਹਰਾਂਗੇ, ਆਪਣੇ ਹੱਥੀਂ ਆਪ ਹਰਾਂਗੇ।